ਮੈਨੂੰ ਮਾਰਦਾ ਕੁੱਟਦਾ ਸੀ।
ਕੌਣ?
ਮੇਰਾ ਘਰ ਵਾਲਾ। ਮੇਰੀ ਸੱਸ ਵੀ ਬਹੁਤ ਟੌਰਚਰ ਕਰਦੀ ਹੈ ਤੇ ਦੇਵਰ ਵੀ ਕਹਿੰਦਾ ਵੀ ਇਹਨੂੰ ਜਾਨੋਂ ਮਾਰਨਾ ਹੈ। 2-3 ਦਿਨ ਤੋਂ ਧਮਕੀਆਂ ਦੇ ਰਹੇ ਸੀ ਤੇ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ। ਐਂਟਰੀ 'ਚ ਹੀ ਗੇਟ ਕੋਲ ਹੀ ਇਹਦੀ ਮੰਮੀ ਮੈਨੂੰ ਵਾਲਾਂ ਤੋਂ ਘਸੀੜ ਕੇ ਲੈ ਕੇ ਗਈ ਹੈ। ਪਿੱਠ ਤੇ, ਹੱਥ ਤੇ ਥੱਪੜ ਥੁੱਪੜ ਬਹੁਤ ਮਾਰੇ ਹੈ ਮੇਰੇ ਹਸਬੰਡ ਨੇ ਵੀ ਤੇ ਮੇਰੇ ਦੇਵਰ ਨੇ।
ਕੀ ਨਾਮ ਹੈ ਹਸਬੰਡ ਦਾ?
ਕੀ ਨਾਂ ਕੀ ਹੈ ਤੁਹਾਡੇ ਹਸਬੰਡ ਦਾ?
ਹਨੀ ਸੇਠੀ। ਮੇਰੇ ਦੇਵਰ ਨੇ ਮੇਰੇ ਤੇ ਗਲਤ ਹੱਥ ਪਾਇਆ ਸੀ।
ਹਨੀ ਜੀ, ਅਸ਼ਵਨੀ ਪਾਵਾ ਬੋਲ ਰਿਹਾ The Summer News ਤੋਂ।
ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ।
ਕੋਈ ਲੜਾਈ ਦੀ ਕੋਈ ਅੱਜ ਕੋਈ ਮਾਮਲਾ ਹੋਇਆ ਤੁਹਾਡੀ ਵਾਈਫ ਦੇ ਨਾਲ ਲੜਾਈ ਝਗੜਾ ਹੋਇਆ?
ਇੱਥੇ ਸਾਰਾ ਕੁਛ ਬਾਈ ਸੀਗਾ, ਦੇਖੋ ਰਿਕਾਰਡ ਕਰ ਰਹੇ ਹੋ, ਕਰ ਲਓ।
ਨਹੀਂ, ਮੇਰਾ ਕੰਮ ਹੈ, ਮੇਰਾ ਕੰਮ ਹੈ ਸਰ।
ਤੁਸੀਂ ਸਵੇਰੇ ਨਹੀਂ ਨਹੀਂ, ਮੈਂ ਤੁਹਾਡੇ ਤੇ ਸਵਾਲੀਆ ਨਿਸ਼ਾਨ ਨਹੀਂ ਲਾਉਂਦਾ ਮੇਰਾ ਭਰਾ, ਮੇਰੀ ਗੱਲ ਸੁਣੋ।
ਜੀ।
ਇੱਥੇ ਸਾਰਾ ਮੇਰਾ ਪਰਿਵਾਰ ਸੀ, ਕੁਛ ਵੀ ਇੱਦਾਂ ਦਾ ਨਹੀਂ ਹੋਇਆ, ਹਨਾ।
ਜੀ। ਜੀ।
ਤੁਸੀਂ ਸਵੇਰੇ ਮੇਰੇ ਕੋਲ ਆ ਜਾਓ, ਲਾਈਵ ਜਿੰਨੇ ਮਰਜ਼ੀ ਸਵਾਲ ਪੁੱਛਣੇ ਪੁੱਛ ਲਓ ਬਾਈ।
ਜੀ। ਨਹੀਂ ਨਹੀਂ, ਤੁਹਾਡੀ ਵਾਈਫ ਨੇ ਐਲੀਗੇਸ਼ਨ ਲਗਾਇਆ, ਹੁਣ ਉਹਨਾਂ ਨੇ ਸਿਵਲ ਹਸਪੀਟਲ ਤੋਂ ਉਹਨਾਂ ਨੇ ਹੁਣ ਮੈਡੀਕਲ ਕਰਵਾਇਆ ludhiana ਸਿਵਲ ਹਸਪਤਾਲ ਤੋਂ।
ਹਾਂ ਭਾਜੀ, ਐਲੀਗੇਸ਼ਨ ਤਾਂ ਲੱਗਦੇ। ਹਾਂ, ਮੈਡੀਕਲ ਕਰਾ ਲੈਣ ਦੋ ਭਾਜੀ, ਇੱਥੋਂ ਮੈਡੀਕਲ ਅਸੀਂ ਆਹ ਪੁਲਿਸ ਵਾਲਿਆਂ ਤੋਂ ਕਰਾ ਕੇ ਭੇਜਿਆ।
ਓਕੇ।
ਠੀਕ ਹੈ ਨਾ, ਉਹ ਬੇਵਕੂਫ ਤਾਂ ਹੈ ਨਹੀਂ ਬਾਈ ਜੀ, ਉਹ ਇੱਦਾਂ ਹੀ ਕਰ ਦੇਣਗੇ ਜਾਂ ਇੱਦਾਂ ਹੀ ਜਾ ਲੈਣਗੇ।
ਜੀ।
ਇੰਨੇ ਬੰਦੇ ਪਰਿਵਾਰ ਦੇ ਬੈਠੇ ਤੇ 11 ਸਾਲ ਹੋ ਗਏ ਵੱਡੇ ਬਾਈ ਵਿਆਹ ਨੂੰ, ਹਨਾ।
ਜੀ।
ਤੇ ਜੇ ਮੈਂ
ਮਤਲਬ ਤੁਹਾਡੇ ਔਰ ਤੁਹਾਡੀ ਮਦਰ ਤੇ ਤੁਹਾਡੇ ਬ੍ਰਦਰ ਦੇ ਉੱਤੇ ਉਹਨਾਂ ਨੇ ਤਿੰਨਾਂ ਦੇ ਉੱਤੇ ਐਲੀਗੇਸ਼ਨ ਲਗਾਇਆ ਕਿ ਤਿੰਨਾਂ ਵੱਲੋਂ ਜਿਹੜੀ ਮਾਰ ਪਿਟਾਈ ਹੋਈ ਹੈ।
ਹੂੰ ਉਹ ਤਾਂ ਲੱਗਣਾ ਹੀ ਸੀ ਮੇਰਾ ਭਰਾ। ਹਾਂ, ਉਹ ਤਾਂ ਮੇਰਾ ਭਰਾ ਲੱਗਣਾ ਹੀ ਸੀ, ਜਿਨ੍ਹਾਂ ਦੇ ਹੱਥੇ ਉਹ ਚੜੀ ਹੋਈ ਹੈ, ਉਹ ਲੱਗਣਾ ਹੀ ਸੀ।
ਓਕੇ, ਇਹ ਵੈਸੇ ਇਹ ਹੈ ਕੀ ਕਾਰਨ ਕੀ ਹੈ ਤੁਹਾਡੀ ਲੜਾਈਆਂ ਦਾ ਭਾਜੀ?
ਉਹ ਬੰਦੇ ਨੇ ਪਹਿਲਾਂ ਇੱਕ ਮਹੀਨੇ, ਇਹ ਹੈ ਕੀ ਸੀਗਾ ਵੀ ਇੱਕ ਮਹੀਨੇ ਪਹਿਲਾਂ ਮੇਰੇ ਉੱਤੇ ਪਰਚਾ ਕਰਾ ਰਿਹਾ, 9 ਮਹੀਨੇ ਪਹਿਲਾਂ।
ਕੌਣ?
ਤੁਹਾਡੀ ਵਾਈਫ, ਇੱਕ ਮਿੰਟ, ਤੁਹਾਡੀ ਵਾਈਫ ਉਹ ਬੰਦੇ ਨਾਲ ਵਰਤ ਸਕਦੀ ਜਿਹਦੀ ਤੁਹਾਡੀ ਗੱਡੀ ਵੀ ਝਰੀਟੀ ਜਾਈ ਹੋਵੇ? ਨਹੀਂ ਵਰਤ ਸਕਦੀ ਨਾ। ਤੇ ਮੇਰੀ ਵਾਈਫ ਉਹਨਾਂ ਨਾਲ ਵਰਤਦੀ ਆ ਜਿਨ੍ਹਾਂ ਨੇ ਤੁਹਾਡੇ ਤੇ ਪਰਚਾ ਕਰਾਇਆ, ਜਿਨ੍ਹਾਂ ਨੇ ਤੁਹਾਨੂੰ ਜੇਲ੍ਹ ਭੇਜਿਆ, ਜਿਨ੍ਹਾਂ ਨੇ ਤੁਹਾਨੂੰ ਮਾਰਨ ਦੀ ਸਾਜ਼ਿਸ਼ ਰਚੀ।
ਜੀ ਜੀ। ਓਕੇ, ਮਤਲਬ ਤੁਸੀਂ ਜਿਹੜਾ ਲੜਾਈ ਝਗੜੇ ਦਾ ਮਾਮਲਾ ਵਾ, ਤੁਹਾਡੇ ਵੱਲੋਂ ਜਾਂ ਤੁਹਾਡੇ ਪਰਿਵਾਰ ਵੱਲੋਂ ਉਹਦੇ ਨਾਲ ਕੁੱਟਮਾਰ ਨਹੀਂ ਕੀਤੀ ਗਈ?
ਬਿਲਕੁਲ, ਇਹਨੂੰ ਚਲਾ ਦਿਓ ਆਨਲਾਈਨ। ਬਾਈ ਜੀ, ਮੇਰੇ ਪਿਓ ਤਾਂ ਹੈ ਨੀ ਗਾ।
ਨਹੀਂ ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ।
ਸੁਣੋ, ਨਹੀਂ ਨਹੀਂ, ਮੇਰਾ ਬਾਪੂ ਜੀ ਤਾਂ ਹੈ ਨੀ ਗੇ।
ਜੀ।
ਮੇਰੇ ਤਾਏ ਚਾਚੇ ਜ਼ਰੂਰ ਨੇ 8-10, ਜਿਨ੍ਹਾਂ ਚੋਂ 2-4 MC ਨੇ,
ਜੀ।
ਹਨਾ। ਉਹ ਸਾਰੇ ਇੱਥੇ ਅੱਜ ਮੌਜੂਦ ਸੀ ਸਰ।
ਓਕੇ।
ਅਸੀਂ ਇਸੇ ਡਰੋਂ ਵੀ ਉਹ ਗਲਤ ਹੱਥਾਂ ਦੇ ਹੱਥੋਂ ਚੜੀ ਹੋਈ ਆ। ਤੇ ਜਿਹੜੀ ਉਹ ਬੱਚਿਆਂ ਦੀ ਗੱਲ ਕਹਿ ਰਹੀ ਹੈ ਨਾ ਮੇਰਾ ਭਰਾ, ਇਹਨੂੰ ਜ਼ਰੂਰ ਚਲਾ ਦਿਓ।
ਓਕੇ। ਹੂੰ। ਜੀ।
ਬੱਚਿਆਂ ਦੀ ਮੇਰੇ ਕੋਲ ਰਿਕਾਰਡਿੰਗ ਪਈ ਹੈ ਵੀ ਮੈਂ ਲੈ ਕੇ ਨਹੀਂ ਜਾਣੇ।
ਓਕੇ।
ਤੇ ਮੇਰਾ 5 ਲੱਖ ਤੇ ਮੇਰੀ ਚੈਨ 5 ਤੋਲੇ ਦੀ ਨਾਲ ਲੈ ਕੇ ਗਈ ਆ, ਜੋ ਉਹਨੇ ਪ੍ਰਿੰਕਲ ludhiana ਨੂੰ ਦਿੱਤੀ ਆ।
ਓਕੇ। ਓਕੇ, ਇਹ ਕਦੋਂ ਅੱਜ ਲੈ ਕੇ ਗਏ ਨੇ?
ਅੱਜ ਸਾਰਾ ਦਿਨ ਪ੍ਰਿੰਕਲ ludhiana ਉਹ ਸ਼ਖਸ ਆ ਜਿਨ੍ਹਾਂ ਨੇ ਕਈਆਂ ਦੇ ਵਿਰੁੱਧ ਖੜਫਾਈ ਕੀਤੀ ਆ, ਜਿਨ੍ਹਾਂ ਨੂੰ ਬਲੈਕਮੇਲ ਕੀਤਾ। ਇਹ ਟੋਲਾ ਬਲੈਕਮੇਲਾਂ ਦਾ। ਹਾਂਜੀ, ਠੀਕ ਹੈ।
ਓਕੇ।
ਤੇ ਅੱਜ ਮੇਰੀ ਜਨਾਨੀ ਸਾਰਾ ਦਿਨ ਉਹਦੇ ਲਕਸ਼ੇ ਕਦਮ ਤੇ ਤੁਰਦੀ ਰਹੀ ਹੈ। ਮੈਂ ਅੱਜ ਤੁਹਾਨੂੰ ਸਵੇਰੇ ਮੈਂ ਉਹਦੀ ਕਾਲ ਡਿਟੇਲ ਦਊਂਗਾ ਵੱਡੇ ਭਾਈ, ਹਨਾ, ਵੀ ਜਿਹਦੇ ਵਿੱਚ ਅਨੇਕਾਂ ਕਾਲਾਂ ਪ੍ਰਿੰਕਲ ludhiana ਨੂੰ ਕੀਤੀਆਂ ਗਈਆਂ ਨੇ।
ਜੀ ਜੀ। ਜੀ। ਜੀ, ਤੇ ਇੱਕ ਚੀਜ਼ ਦੱਸੋ, ਜਿਹੜਾ ਤੁਸੀਂ ਇਹ ਐਲੀਗੇਸ਼ਨ ਤੁਸੀਂ ਲਗਾ ਰਹੇ ਹੋ ਕਿ ਉਹ ਘਰੋਂ ਦੀ 5 ਲੱਖ ਰੁਪਇਆ ਕੈਸ਼ ਔਰ 5 ਤੋਲੇ ਦੀ ਸੋਨੇ ਦੀ ਚੈਨੀ।
ਮੇਰੇ ਕੋਲ ਵੀਡੀਓ ਭਾਜੀ, ਵੀਡੀਓ ਭਰਾ।
ਓਕੇ, ਕਾਈਂਡਲੀ ਮੈਨੂੰ ਵੀਡੀਓ ਸੈਂਡ ਕਰ ਸਕਦੇ ਹੋ?
ਨਹੀਂ, ਮੈਂ ਨਹੀਂ ਸੈਂਡ ਕਰ ਸਕਦਾ।
ਚਲੋ ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਵੇਰੇ ਤੁਸੀਂ ਆਓ, ਲਾਈਵ ਡਿਬੇਟ ਕਰੋ। ਸਤਿ ਸ਼੍ਰੀ ਅਕਾਲ ਬਾਈ ਜੀ।
ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਏਕਮ ਸੇਠੀ ਹੈ, ਦੋਰਾਹੇ।
ਕਿੱਥੇ ਦੇ ਰਹਿਣ ਵਾਲੇ? ਕੀ ਮਾਮਲਾ ਹੋਇਆ ਵਾ?
ਸਵੇਰੇ ਮੈਨੂੰ ਮਾਰਦਾ ਕੁੱਟਦਾ ਸੀ ਮੇਰਾ ਘਰ ਵਾਲਾ, ਤੇ ਮੇਰੀ ਸੱਸ ਵੀ ਬਹੁਤ ਟੌਰਚਰ ਕਰਦੀ ਹੈ ਤੇ ਦੇਵਰ ਵੀ ਕਹਿੰਦਾ ਵੀ ਇਹਨੂੰ ਜਾਨੋਂ ਮਾਰਨਾ ਹੈ।
ਕੌਣ?
2-3 ਦਿਨ ਤੋਂ ਧਮਕੀਆਂ ਦੇ ਰਹੇ ਸੀ ਤੇ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ। ਮੈਂ ਜੋਤੀ ਮੈਮ SSP ਕੋ, ਜੋਤੀ ਮੈਮ ਕੋਲ ਗਈ ਸੀ ਖੰਨੇ, ਬਟ ਉਹ ਚੰਡੀਗੜ੍ਹ ਸੀਗੇ ਅੱਜ। ਅੱਜ ਗੱਲ ਨਹੀਂ ਹੋ ਪਾਈ ਤੇ ਦੁਪਹਿਰੇ ਫੇਰ ਪੈਚ ਗੱਲ ਸਾਰੀ ਮੁੱਕ ਗਈ ਸੀਗੀ ਕਿਸੇ ਦੇ ਥਰੂ, ਤੇ ਇਹਨਾਂ ਨੇ ਮੈਨੂੰ ਜਾਣ ਕੇ ਘਰੇ ਬੁਲਾਇਆ। ਐਂਟਰੀ 'ਚ ਹੀ ਗੇਟ ਕੋਲ ਹੀ ਇਹਦੀ ਮੰਮੀ ਮੈਨੂੰ ਵਾਲਾਂ ਤੋਂ ਘਸੀੜ ਕੇ ਲੈ ਕੇ ਗਈ ਹੈ, ਪਿੱਠ ਤੇ ਹੱਥ ਤੇ ਥੱਪੜ ਥੁੱਪੜ ਬਹੁਤ ਮਾਰੇ ਹੈ ਮੇਰੇ ਹਸਬੈਂਡ ਨੇ ਵੀ ਤੇ ਮੇਰੇ ਦੇਵਰ ਨੇ।
ਕੀ ਨਾਮ ਹੈ ਹਸਬੈਂਡ ਦਾ?
ਕੀ ਨਾਂ ਕੀ ਹੈ ਤੁਹਾਡੇ ਹਸਬੈਂਡ ਦਾ?
ਹਨੀ ਸੇਠੀ।
ਹਨੀ ਸੇਠੀ। ਅੱਗੇ ਵੀ ਤੁਹਾਡੇ ਕੋਈ ਲੜਾਈ ਝਗੜੇ ਦੇ ਮਾਮਲੇ ਹੋਏ ਨੇ?
ਹਾਂਜੀ, ਸਾਲ ਪਹਿਲਾਂ ਹੋਇਆ ਸੀ, ਮੇਰੇ ਦੇਵਰ ਨੇ ਮੇਰੇ ਤੇ ਗਲਤ ਹੱਥ ਪਾਇਆ ਸੀ।
ਤੇ ਉਦੋਂ ਕੋਈ ਮਾਮਲਾ ਦਰਜ ਹੋਇਆ ਹੋਵੇ?
ਉਦੋਂ ਇਹਨਾਂ ਨੇ ਕੁਛ, ਮੈਂ ਲਾਈਵ ਵੀਡੀਓ ਪਾਈ ਸੀ, ਬਟ ਕੋਈ ਦਰਖਾਸਤ ਕਿਸੇ ਨੇ ਕੋਈ ਦਿੱਤੀ ਨਹੀਂ।
ਹੁਣ ਤੁਸੀਂ ਸਿਵਲ ਹਸਪਤਾਲ 'ਚ ਮੈਡੀਕਲ ਕਰਾਉਣ ਆਏ ਹੋ, ਇਸ ਤੋਂ ਬਾਅਦ ਜਿਹੜੀ ਸ਼ਿਕਾਇਤ ਹੈ ਥਾਣੇ ਵਾਲਿਆਂ ਨੂੰ ਦਿਓਗੇ?
ਹਾਂਜੀ। ਹਾਂਜੀ।
ਕੀ ਇਹ ਤੁਸੀਂ ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦੀ ਹਾਂ, ਇਹਦੇ 'ਚ ਇਹਦੀ ਮੰਮੀ ਤੇ ਮੇਰੇ ਦੇਵਰ ਦਾ ਪੂਰਾ ਰੋਲ ਹੈ। ਉਹ ਘਰ ਕੁੱਟਮਾਰ।
ਕਾਰਨ ਕੀ ਹੈ ਕੁੱਟਮਾਰ ਦਾ? ਕੋਈ ਤਾਂ ਕਾਰਨ ਹੋਊਗਾ ਨਾ।
ਹਾਂਜੀ, ਵੀ ਇੱਦਾਂ ਮੈਨੂੰ ਪਹਿਲਾਂ ਉਹ ਟੌਰਚਰ ਕੀਤਾ ਜਾਂਦਾ ਜਿਵੇਂ।
ਕਿਸ ਗੱਲ ਲਈ ਟੌਰਚਰ ਕੀਤਾ ਜਾਂਦਾ ਹੈ?
ਬਈ ਉਹ ਇੱਕ ਮੇਰਾ ਬ੍ਰਦਰ ਹੈਗਾ ਪ੍ਰਿੰਕਲ, ਤੇ ਉਹ ਵੀਡੀਓ ਆਪਣੇ ਬੇਸ 'ਤੇ ਪਾ ਰਿਹਾ ਤੇ ਮੈਨੂੰ ਟੌਰਚਰ ਕੀਤਾ ਜਾਂਦਾ ਕਿ ਤੂੰ ਪਵਾ ਰਹੀ ਉਹਦੇ ਤੋਂ।
ਮਨਪ੍ਰੀਤ।
ਮੇਰਾ ਉਹਨਾਂ ਨਾਲ ਕੋਈ ਲਿੰਕ ਅਪ ਕੋਈ ਨਹੀਂ ਹੈ, ਬ੍ਰਦਰ ਹੈ ਮੇਰਾ। ਤੇ ਇੱਕ ਇਹਨਾਂ ਨੇ ਨਾ ਮੈਡਮ ਰੱਖੀ ਸੀ ਸਾਲ ਪਹਿਲਾਂ,
ਅੱਛਾ ਜੀ।
ਸਹੇਲੀ, ਹੁਣ ਆਪ ਆਪਣੇ ਅੱਜ ਵੀ ਮੂੰਹ ਨਾਲ ਕਿਹਾ ਕਿ ਮੇਰੀ ਸਹੇਲੀ ਸੀਗੀ ਤੇ ਤੈਨੂੰ ਮੈਂ ਛੱਡਣਾ ਤੇ ਤੂੰ ਹੁਣ ਵੀ ਜਾਏਗੀ, ਮੈਂ ਉਹ ਕੁੜੀ ਲੈ ਕੇ ਆਊਂਗਾ। ਇਹਦੀ ਮੰਮੀ ਵੀ ਕਹਿ ਰਹੇ ਹੈ ਜੱਜ ਦੇ ਰੂਲ ਹੈ, ਅਸੀਂ ਉਹੀ ਜਨਾਨੀ ਲੈ ਕੇ ਆਉਣੀ ਕਰੀ। ਹੁਣ ਇਹਦੇ ਬ੍ਰਦਰ ਦੀ ਦੁਕਾਨ ਤੇ ਉਹ ਮੈਡਮ ਮਨਪ੍ਰੀਤ ਕੌਰ ਧਮੋਟ ਦੀ।
ਤੇ ਉਹ ਜਿਹੜੀ ਕੁੱਟਮਾਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਕਾਰਨ ਕੀ ਲੱਗਦਾ ਵਾ ਕਿ ਉਹ ਜਿਹੜਾ ਤੁਹਾਡਾ ਬ੍ਰਦਰ ਕਿਸ ਤਰ੍ਹਾਂ ਦੀ ਵੀਡੀਓ ਪਾ ਰਿਹਾ ਵਾ, ਉਹ ਵੀ ਜਿਹੜਾ ਉਹ ਇਸ ਤਰੀਕੇ ਨਾਲ ਹਾਈਪਰ ਹੋਇਆ ਹੋਇਆ?
ਉਹ ਇਹਨਾਂ ਦਾ ਆਪਸੀ ਮਾਮਲਾ ਹੈ ਹਨੀ ਤੇ ਵੀਰੇ ਦਾ, ਮੇਰਾ ਕੋਈ ਉਹਦੇ 'ਚ ਰੋਲ ਨਹੀਂ, ਉਹ ਆਪਣੇ ਵੱਲੋਂ ਪਾ ਰਹੇ ਤੇ।
ਅੱਛਾ, ਜਿਵੇਂ ਕਿ ਰੋਸਟ ਕਰਦੇ ਆ ਵੀਡੀਓ ਨੂੰ, ਉਹ ਚੀਜ਼ ਆ।
ਨਹੀਂ, ਰੋਸਟ ਨਹੀਂ, ਆਮਨੋ ਸਾਹਮਣੇ ਉਹ ਵੀ ਹਨੀ ਵੀ ਪਾਉਂਦੇ ਹੈ, ਉੱਧਰੋਂ ਉਹ ਵੀ ਪਾ ਰਹੇ, ਉਹਦੇ 'ਚ ਮੇਰਾ ਰੋਲ ਨਹੀਂ ਹੈ। ਕਹਿ ਰਹੇ ਵੀ ਮੇਰੇ ਨਾਲ ਮੇਰੇ ਦੁਸ਼ਮਣਾਂ ਨਾਲ ਰਲ ਕੇ ਮੈਨੂੰ ਮਰਵਾਉਣਾ ਚਾਹੁੰਦੀ ਹੈ। ਮੈਂ ਆਪਣੇ ਹਸਬੈਂਡ ਨੂੰ ਕਿਉਂ ਮਰਵਾਉਂਗੀ? ਇਹਨਾਂ ਨੇ ਮੈਨੂੰ 2 ਦਿਨ ਪਹਿਲਾਂ ਕਿਹਾ ਤੂੰ ਪ੍ਰਿੰਕਲ ਨੂੰ ਫੋਨ ਕਰ ਪਲੀਜ਼, ਤੂੰ ਇੱਦਾਂ ਕਹੀ ਵੀ ਮੇਰਾ ਬੇਟਾ 10 ਸਾਲ ਦਾ ਮੇਰਾ ਬੇਟਾ ਹੈ, ਉਹ ਪਰੇਸ਼ਾਨ ਰਹਿੰਦਾ, ਪ੍ਰੈਸ਼ਰਾਈਜ਼ ਹੁੰਦਾ, ਤੇ ਵੀਰੇ ਨੂੰ ਕਹਿ ਵੀ ਵੀਡੀਓ ਨਾ ਪਾਓ। ਮੇਰੀ ਬਸ ਉਦੋਂ ਗੱਲ ਹੋਈ ਸੀ, ਪ੍ਰਿੰਕਲ ਵੀਰੇ ਤੁਸੀਂ ਛੱਡੋ, ਜਿਹੜੀ ਗੱਲ ਹੈ ਆਪਸੀ ਬਹਿ ਕੇ ਕਰ ਲਓ, ਵੀ ਮੇਰਾ ਬੇਟਾ ਵੀ ਜਿਵੇਂ ਮੈਨੂੰ ਹਨੀ ਨੇ ਕਿਹਾ, ਆਪ ਫੋਨ ਕਰਾਏ ਉਹਨਾਂ ਨੇ ਤੇ ਆਪ ਹੀ ਮੈਨੂੰ ਦੂਜੇ ਤੀਜੇ ਦਿਨ ਰਾਤੀ ਇੰਨਾ ਕੁੱਟਿਆ, 10:30 ਵਜੇ ਮੇਰੇ ਭਰਾ ਭਾਬੀ ਵੀ ਆਏ ਹੈ ਮੈਨੂੰ ਲੈਣ ਵਾਸਤੇ, ਫੇਰ ਨਹੀਂ ਮੈਨੂੰ ਜਾਣ ਦਿੱਤਾ ਗਿਆ। ਮੈਨੂੰ ਉਸ ਤੋਂ ਪਹਿਲਾਂ ਹੀ ਕਹਿੰਦੇ ਜੇ ਤੂੰ ਇੱਥੋਂ ਗਈ ਤੇ ਫਿਰ ਦੇਖ ਲੈ ਤੇਰਾ ਇੱਕ ਅੱਧਾ ਬੱਚਾ, ਫਿਰ ਦੇਖ ਲੈ ਮੈਂ ਇੱਦਾਂ ਕੁਝ ਕਰ ਦੂੰਗਾ। ਮੈਨੂੰ ਐਵੇਂ ਧਮਕੀਆਂ, ਮੈਨੂੰ ਟੌਰਚਰ ਕੀਤਾ ਜਾਂਦਾ ਰੋਜ਼।
ਤੇ ਤੁਸੀਂ ਲੁਧਿਆਣੇ ਕਿੱਥੇ ਰਹਿੰਦੇ ਹੋ?
ਮੈਂ ਇੱਥੇ ਸਲੀਮ ਟਰਾਬਰੀ ਕੋਲ।
ਠੀਕ ਹੈ।
ਹਾਂਜੀ।